ਆਪਣੇ ਪ੍ਰਵਚਨਾਂ ਤੇ ਮਿੱਠੀ ਆਵਾਜ਼ ਰਾਹੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ ਵਾਲੇ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਡੇਰਾ ਸੱਚਖੰਡ ਬੱਲਾ ਵਿਖੇ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਯੋਗ ਅਗਵਾਈ ਵਿੱਚ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਖ ਵੱਖ ਕੀਰਤਨੀ ਜਥਿਆਂ ਅਤੇ ਸੰਤਾਂ ਮਹਾਂਪੁਰਸ਼ਾਂ ਨੇ ਵੱਡੀ ਗਿਣਤੀ ਵਿੱਚ ਡੇਰੇ ਪਹੁੰਚੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੋੜਿਆ।
ਜੋ ਸਤਸੰਗ ਹਾਲ ਦੀਆਂ ਉੱਪਰਲੀਆਂ ਬਾਰੀਆਂ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਸੰਤ ਰਾਮਾਨੰਦ ਮਹਾਰਾਜ ਜੀ ਸਤਿਗੁਰੂ ਰਵਿਦਾਸ ਜੀ ਦਾ ਮਿਸ਼ਨ ਹੈ, ਇਸ ਨੂੰ ਰੋਕ ਦਿੱਤਾ ਜਾਵੇਗਾ। ਲੇਕਿਨ ਯਾਦ ਰੱਖਣਾ ਇਹ ਗੱਲ, ਪਰਮੇਸ਼ਰ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਨਦੀਪ ਮਹੇ ਜੀ, ਉਹਨਾਂ ਦੇ ਜਥੇਦਾਰ, ਸੋ ਬੇਨਤੀ ਕਰਾਂਗੇ ਬਹੁਤ ਹੀ ਸਤਿਕਾਰਯੋਗ ਰਸ ਪਾਉਂਦੇ ਸੀ। ਐਸਾ ਉਹ ਯੋਧਾ ਜਿਹਦਾ ਕੋਈ ਨਾ ਮੁਹਾਰ ਹੈ। ਸੰਤ ਰਾਮਾਨੰਦ ਮੇਰਾ ਬੱਲਾਂ ਦਾ ਸ਼ਿੰਗਾਰ ਏ, ਸੰਤ ਰਾਮਾਨੰਦ ਮੇਰਾ ਬੱਲਾਂ ਦਾ ਸ਼ਿੰਗਾਰ ਏ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ ਹੈ, ਸੂਰਾ ਸੋ ਪਹਿਚਾਣੀਏ ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਕਟ ਭਏ ਗਿਰੇ ਤਉ ਨਾ ਛਾਡੇ ਖੇਤ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਦੀ ਬਾਣੀ ਦਾ ਕਥਨ ਹੈ, ਜਨਨੀ ਜਨੇ ਤੋਂ ਭਗਤ ਜਨ ਕੈ ਦਾਤਾ ਕੇ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ।
ਦਾ ਪਾਵਨ ਪਰਿਵਾਰ, ਜਿੱਥੇ ਅੱਜ ਇਹ ਮਹਾਨ ਮਹਾਂਪੁਰਖ ਸਤਿਕਾਰਯੋਗ ਬਲਵੀਰ ਸਿੰਘ ਬ੍ਰਾਹਮਣ ਦਾ ਜਿੱਥੇ ਅੱਜ ਮਹਾਂਪੁਰਖ ਦੀ ਇਹ ਧਰੀ। ਗਗਨ ਤਰੰਗ ਜਲ ਸਮਾਇਆ, ਜਲ ਤਰੰਗ।
ਹੋਏ ਸਨ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਜ਼ਿੰਦਗੀ ਲਗਾ ਦਿੱਤੀ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਆਪਣੇ ਗੁਰੂਆਂ ਦੇ ਬਚਨਾਂ ਨੂੰ ਆਖਰੀ ਸਾਸਾਂ ਤੱਕ ਪਹੁੰਚਾਇਆ।
ਜੋ ਕੋਈ ਮੀਨੋ ਸੋਈ ਸੁਣੀਐ ਕੋ। ਮੈਨੇ ਕਪੜੇ ਮੈਨੇ ਕਪੜੇ ਕਹਾਂ ਪਿਤਾ ਜੀ ਮਹਾਰਾਜ। ਸੰਤ ਰਾਮਾਨੰਦ ਮਹਾਰਾਜ ਖਾਸ ਸਮਾਜਿਕ ਸੰਸਥਾ ਦੇ ਵਿੱਚ ਜਦੋਂ ਆਇਆ, ਇਹਨਾਂ ਨੇ ਮਦਦ ਕਿਹਾ ਔਰ ਰੋਜ਼
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਆਦਰਨੀय ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤਮਈ ਬਾਣੀ ਦੇ ਰਚੇਤਾ, ਚੌ ਯੁੱਗਾਂ ਦੇ ਮਾਲਕ, ਗੁਰੂਆਂ ਦੇ ਗੁਰੂ, ਜਗਤ ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਸਾਹਿਬ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਔਰ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ ਡੇਰੇ ਦੇ ਸੰਚਾਲਕ ਗੁਰਗੱਦੀ ਤੇ ਬਿਰਾਜਮਾਨ ਆਦਰਣੀਏ ਗੁਰੂਦੇਵ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿੱਚ ਨਮਸਕਾਰਾਂ ਕਰਕੇ ਔਰ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਆਪ ਸਾਰੀਆਂ ਸੰਗਤਾਂ ਆਪਣੇ ਜੀਵਨ ਨੂੰ ਪਵਿੱਤਰ ਬਣਾ ਰਹੇ ਹਾਂ। ਅੱਜ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ ਵਿਖੇ ਰਵਿਦਾਸੀਆ ਕੌਮ ਦੇ ਜਨਮਦਾਤਾ, ਰਵਿਦਾਸੀਆ ਕੌਮ ਦੀ ਆਨ ਬਾਨ ਸ਼ਾਨ, ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਚੌਦਵਾਂ ਸ਼ਹੀਦੀ ਦਿਹਾੜਾ ਅੱਜ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ ਵਿਖੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਪਾਵਨ ਸਰਪ੍ਰਸਤੀ ਹੇਠ ਸਾਰੇ ਵਿਸ਼ਵ ਪ੍ਰੇਮੀਆਂ ਵੱਲੋਂ ਰਲ ਮਿਲ ਕਰਕੇ ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਦੂਰ ਦਰੇਡਿਆਂ ਤੋਂ ਸੰਗਤਾਂ ਚੱਲ ਕਰਕੇ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੀਆਂ ਨੇ। ਤੋ ਅੱਜ ਦੇ ਇਸ ਪ੍ਰੋਗਰਾਮ ਦੀ ਸਰਪ੍ਰਸਤੀ ਕਰਨ ਵਾਸਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਸਤਸੰਗ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਆਓ ਸਾਰੀਆਂ ਸੰਗਤਾਂ ਰਲ ਮਿਲ ਕਰਕੇ ਸੰਤ ਮਹਾਰਾਜ ਜੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ਿਸ਼ ਕਰਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸੰਗਤਾਂ ਨੇ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਮਸਕਾਰਾਂ ਕਰਨੀਆਂ ਨੇ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਆਓ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਅੱਜ ਇਸ ਪ੍ਰੋਗਰਾਮ ਦੀ ਸਰਪ੍ਰਸਤੀ ਕਰਨ ਵਾਸਤੇ ਔਰ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਨਾਲ ਵਜ਼ੀਰ ਦੀ ਤਰ੍ਹਾਂ ਮੋਢੇ ਦੇ ਨਾਲ ਮੋਢਾ ਲਗਾ ਕਰਕੇ ਆਪਣਾ ਜੀਵਨ ਬਤੀਤ ਕੀਤਾ। ਅੱਜ ਮਹਾਰਾਜ ਜੀ ਇਸ ਪ੍ਰੋਗਰਾਮ ਤੇ ਮਹਾਰਾਜ ਜੀ ਦੇ ਸੰਤ ਰਾਮਾਨੰਦ ਮਹਾਰਾਜ ਜੀ ਦੇ ਸ਼ਹੀਦੀ ਸਮਾਗਮ ਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਅੱਜ ਦੇ ਪ੍ਰੋਗਰਾਮ ਦੀ ਸਰਪ੍ਰਸਤੀ ਕਰਨ ਵਾਸਤੇ ਪਹੁੰਚੇ ਨੇ। ਆਓ ਮਹਾਰਾਜ ਜੀ ਦੇ ਜੀਵਨ ਵੱਲ ਕੁਝ ਝਲਕੀ ਮਾਰਦੇ ਹਾਂ, ਕਿਸ ਤਰ੍ਹਾਂ ਸੰਤ ਰਾਮਾਨੰਦ ਮਹਾਰਾਜ ਜੀ ਨੇ ਇੱਕ ਛੋਟੇ ਜਿਹੇ ਨਗਰ ਦੇ ਵਿੱਚੋਂ ਜਨਮ ਲੈ ਕਰਕੇ ਐਡਾ ਵੱਡਾ ਰੁਤਬਾ ਦੁਨੀਆ ਦੇ ਵਿੱਚ ਪਾਇਆ। ਇਹੋ ਜਿਹੇ ਮਹਾਪੁਰਸ਼ਾਂ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਨਮਸਕਾਰ ਹੈ। ਅਗਰ ਸਾਰੀ ਜ਼ਿੰਦਗੀ ਵੀ ਉਹਨਾਂ ਦੀ ਸਿਫਤ ਕਰੀ ਜਾਈਏ, ਸਾਰੀ ਜ਼ਿੰਦਗੀ ਇਹ ਰਸਨਾ ਉਹਨਾਂ ਦੀ ਮਹਿਮਾ ਗਾਈ ਜਾਵੇ, ਫਿਰ ਵੀ ਉਹਨਾਂ ਮਹਾਪੁਰਸ਼ਾਂ ਦੀ ਸਿਫਤ ਕਹਿਣ ਕਰਾਉਣ ਕਥਨ ਕਰਾਉਣ ਤੋਂ ਬਾਹਰ ਹੈ। ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦੋ ਫਰਵਰੀ ਉੱਨੀ ਸੌ ਬਵੰਜਾ ਈਸਵੀ ਨੂੰ ਬਹੁਤ ਹੀ ਸਤਿਕਾਰਯੋਗ ਪਿਤਾ ਸ਼੍ਰੀਮਾਨ ਮਹਿੰਗਾ ਰਾਮ ਜੀ ਔਰ ਮਾਤਾ ਸ਼੍ਰੀਮਤੀ ਜੀਤ ਕੌਰ ਜੀ ਦੀ ਕੁੱਖੋਂ ਰਮਦਾਸਪੁਰ ਨੇੜੇ ਅਲਾਵਲਪੁਰ ਵਿਖੇ ਹੋਇਆ।
ਔਰ ਸੰਤ ਰਾਮਾਨੰਦ ਜੀ ਮਹਾਰਾਜ ਬਚਪਨ ਤੋਂ ਹੀ ਸਾਧੂ ਸੁਭਾਅ ਹੋਣ ਕਰਕੇ ਅਕਸਰ ਮਹਾਪੁਰਸ਼ਾਂ ਦੇ ਚਰਨਾਂ ਦੇ ਵਿੱਚ ਸੇਵਾ ਕਰਨ ਵਾਸਤੇ ਤਤਪਰ ਰਹਿੰਦੇ ਸਨ। ਸੰਤ ਰਾਮਾਨੰਦ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਵਿੱਦਿਆ ਦਸਵੀਂ ਕਲਾਸ ਤੱਕ ਲਾਵਲਪੁਰ ਵਿਖੇ ਮਹਾਰਾਜ ਜੀ ਨੇ ਆਪਣੀ ਵਿੱਦਿਆ ਪ੍ਰਾਪਤ ਕੀਤੀ। ਉਸ ਤੋਂ ਉਪਰੰਤ ਪਲੱਸ ਵਨ, ਪਲੱਸ ਟੂ ਔਰ ਬੀਏ ਤੱਕ ਦੀ ਪੜ੍ਹਾਈ ਦਾ ਸਫ਼ਰ ਦੁਆਬਾ ਕਾਲਜ ਜਲੰਧਰ ਤੋਂ ਮਹਾਰਾਜ ਜੀ ਨੇ ਬੀਏ ਕੀਤੀ। ਤੇ ਮਹਾਰਾਜ ਜੀ ਰਾਮਾਨੰਦ ਜੀ ਅਕਸਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਸਨ। ਮਹਾਰਾਜ ਜੀ ਦੇ ਨਾਲ ਉਹਨਾਂ ਦਾ ਅਥਾਹ ਪ੍ਰੇਮ ਪਿਆਰ ਸੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਬੀਏ ਕਰਨ ਤੋਂ ਉਪਰੰਤ ਸੰਤ ਮਹਾਰਾਜ ਜੀ ਸੰਤ ਰਾਮਾਨੰਦ ਜੀ ਨੇ ਮਹਾਪੁਰਸ਼ਾਂ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਜੀਵਨ ਦੇ ਵਿੱਚ ਫੈਸਲਾ ਲਿਆ ਕਿ ਮੈਂ ਗੁਰੂ ਦੇ ਦਰ ਦੀ ਚਾਕਰੀ ਕਰਨੀ ਹੈ। ਜਿਸ ਵਕਤ ਮਹਾਰਾਜ ਜੀ ਨੇ ਆਪਣੀ ਬੀਏ ਪਾਸ ਕੀਤੀ, ਉਸ ਤੋਂ ਉਪਰੰਤ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੋਣ ਕਰਕੇ ਘਰਦਿਆਂ ਦੀ ਗੱਲ ਮੰਨ ਕੇ ਮਹਾਰਾਜ ਜੀ ਨੇ ਇੱਕ ਨੌਕਰੀ ਵਾਸਤੇ ਅਪਲਾਈ ਕੀਤਾ, ਜਿਸ ਦੇ ਵਿੱਚ ਮਹਾਰਾਜ ਜੀ ਨੂੰ ਨੌਕਰੀ ਵਾਸਤੇ ਚਿੱਠੀ ਆਈ, ਲੇਕਿਨ ਮਹਾਰਾਜ ਜੀ ਨੇ ਉਹ ਨੌਕਰੀ ਨੂੰ ਤਿਆਗ ਦਿੱਤਾ ਔਰ ਜੀਵਨ ਦੇ ਵਿੱਚ ਮਹਾਪੁਰਸ਼ਾਂ ਦੇ ਚਰਨਾਂ ਦੇ ਵਿੱਚ ਰਹਿਣ ਦਾ ਅਹਿਮ ਫੈਸਲਾ ਲਿਆ ਔਰ ਆਪਣੀ ਜਿੰਦਗਾਨ ਮਹਾਪੁਰਸ਼ਾਂ ਦੇ ਮਿਸ਼ਨ ਦੇ ਲਈ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਔਰ ਡੇਰਾ ਸੱਚਖੰਡ ਬੱਲਾਂ ਦੇ ਹਾਰ ਸ਼ਿੰਗਾਰ ਲਈ ਸੰਤ ਰਾਮਾਨੰਦ ਜੀ ਨੇ ਆਪਣੀ ਜ਼ਿੰਦਗੀ ਵਾਰ ਦਿੱਤੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਨਾਮ ਦੀ ਦਾਤ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ ਬ੍ਰਹਮ ਗਿਆਨੀ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ ਤੋਂ ਪ੍ਰਾਪਤ ਕੀਤੀ ਔਰ ਬਹੁਤ ਲੰਬਾ ਸਮਾਂ ਮਹਾਰਾਜ ਜੀ ਹਰੀਦਾਸ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਸੇਵਾਵਾਂ ਨਿਭਾਈਆਂ। ਉਪਰੰਤ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਚਪਨ ਤੋਂ ਹੀ ਮਹਾਰਾਜ ਜੀ ਨੂੰ ਕਥਾ ਕੀਰਤਨ ਗਾਉਣ ਵਜਾਉਣ ਦਾ ਬਹੁਤ ਸ਼ੌਂਕ ਸੀ ਔਰ ਇਸੇ ਕਰਕੇ ਸੰਤ ਰਾਮਾਨੰਦ ਮਹਾਰਾਜ ਜੀ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੋਏ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਥਾਏ ਆਪਣੀ ਕਲਮ ਤੋਂ ਬੇਅੰਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਵੀਸ਼ਰੀਆਂ ਲਿਖੀਆਂ, ਬੇਅੰਤ ਧਾਰਮਿਕ ਗੀਤ ਲਿਖੇ ਔਰ ਸੰਗਤਾਂ ਨੂੰ ਮਹਾਰਾਜ ਜੀ ਦੀ ਬਾਣੀ ਪੜ੍ਹਨ ਦੇ ਲਈ ਪ੍ਰੇਰਿਤ ਕੀਤਾ।
ਸੰਤ ਰਾਮਾਨੰਦ ਮਹਾਰਾਜ ਜੀ ਨੇ ਜਦੋਂ ਮਹਾਰਾਜ ਜੀ ਗਰੀਬਦਾਸ ਜੀ ਨੂੰ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਥਾਪਿਆ ਗਿਆ, ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਇਸ ਡੇਰੇ ਦੀਆਂ ਸੇਵਾਵਾਂ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ ਨੇ ਲੰਘਾਈਆਂ। ਫਿਰ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ ਇਸ ਡੇਰੇ ਦੀਆਂ ਸੇਵਾਵਾਂ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਨੇ ਲੰਘਾਈਆਂ। ਔਰ ਸੰਤ ਰਾਮਾਨੰਦ ਮਹਾਰਾਜ ਜੀ ਨੇ ਮਹਾਰਾਜ ਗਰੀਬਦਾਸ ਜੀ ਦੇ ਨਾਲ ਉੱਨੀ ਸੌ ਪਚਾਸੀ ਈਸਵੀ ਨੂੰ ਪਹਿਲੀ ਵਾਰ ਵਿਦੇਸ਼ ਦੀ ਧਰਤੀ ਤੇ ਮਹਾਰਾਜ ਜੀ ਨੂੰ ਜਾਣ ਦਾ ਮੌਕਾ ਮਿਲਿਆ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੀ ਖਾਤਰ ਸੰਤ ਰਾਮਾਨੰਦ ਮਹਾਰਾਜ ਜੀ ਛੇ ਵਾਰੀ ਇੰਗਲੈਂਡ ਦੇ ਟੂਰ ਤੇ ਗਏ, ਤਿੰਨ ਵਾਰੀ ਅਮਰੀਕਾ ਔਰ ਇੱਕ ਵਾਰੀ ਕੈਨੇਡਾ ਦੀ ਪਾਵਨ ਧਰਤੀ ਤੇ ਮਹਾਰਾਜ ਜੀ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦਾ ਪ੍ਰਚਾਰ ਪ੍ਰਸਾਰ ਔਰ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਜਾਣੂ ਕਰਾ ਕੇ ਸੰਗਤਾਂ ਨੂੰ ਮਹਾਪੁਰਸ਼ਾਂ ਦੇ ਚਰਨਾਂ ਦੇ ਨਾਲ ਜੋੜਿਆ।
ਸੰਤ
ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ। ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ। ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ।
ਤੇਰੀਆਂ ਯਾਦਾਂ ਆਉਂਦੀਆਂ ਨੇ, ਤੇਰੀਆਂ ਯਾਦਾਂ ਆਉਂਦੀਆਂ ਨੇ, ਸਾਨੂੰ ਬੜਾ ਰਵਾਉਂਦੀਆਂ ਨੇ, ਸਾਨੂੰ ਬੜਾ ਰਵਾਉਂਦੀਆਂ ਨੇ। ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ। ਸੰਤ
ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ। ਸੰਤ ਰਾਮਾਨੰਦ ਜੀਓ ਤੇ
ਯਾਦਾਂ ਆਉਂਦੀਆਂ ਨੇ।
ਸੰਗਤਾਂ ਤੇ ਉਪਕਾਰ ਕਮਾਓ, ਸੰਗਤਾਂ ਤੇ ਉਪਕਾਰ ਕਮਾਓ,
ਸੰਗਤਾਂ ਤੇ ਉਪਕਾਰ ਕਮਾਓ, ਸੰਗਤਾਂ ਤੇ ਉਪਕਾਰ ਕਮਾਓ।
ਆ ਕੇ ਜਲਦੀ ਦਰਸ਼ ਦਿਖਾਓ, ਆ ਕੇ ਜਲਦੀ ਦਰਸ਼ ਦਿਖਾਓ,
ਆ ਕੇ ਜਲਦੀ ਦਰਸ਼ ਦਿਖਾਓ, ਆ ਕੇ ਜਲਦੀ ਦਰਸ਼ ਦਿਖਾਓ।
ਲੈ ਕੇ ਜਨਮ ਦੁਬਾਰਾ ਆਓ, ਲੈ ਕੇ ਜਨਮ ਦੁਬਾਰਾ ਆਓ,
ਲੈ ਕੇ ਜਨਮ ਦੁਬਾਰਾ ਆਓ, ਲੈ ਕੇ ਜਨਮ ਦੁਬਾਰਾ ਆਓ।
ਜੀਵਨ ਸਾਡਾ ਸਫਲ ਬਣਾਓ, ਜੀਵਨ ਸਾਡਾ ਸਫਲ ਬਣਾਓ,
ਜੀਵਨ ਸਾਡਾ ਸਫਲ ਬਣਾਓ, ਜੀਵਨ ਸਾਡਾ ਸਫਲ ਬਣਾਓ।
ਸਤਿਗੁਰ ਫੇਰ ਬਲਾਂ ਵਿੱਚ ਆਓ, ਸਤਿਗੁਰ ਫੇਰ ਬਲਾਂ ਵਿੱਚ ਆਓ। ਸਾਰੀਆਂ ਸੰਗਤਾਂ ਚਾਹੁੰਦੀਆਂ ਨੇ, ਸਾਰੀਆਂ ਸੰਗਤਾਂ ਚਾਹੁੰਦੀਆਂ ਨੇ। ਸੰਤ
ਰਾਮਾਨੰਦ ਜੀਓ ਤੇਰੀਆਂ
ਯਾਦਾਂ ਆਉਂਦੀਆਂ ਨੇ,
ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ।
ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ, ਸੰਤ
ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ।
ਤੇਰੀਆਂ ਯਾਦਾਂ ਆਉਂਦੀਆਂ ਨੇ, ਤੇਰੀਆਂ ਯਾਦਾਂ ਆਉਂਦੀਆਂ ਨੇ, ਸਾਨੂੰ ਬੜਾ ਰਵਾਉਂਦੀਆਂ ਨੇ, ਸਾਨੂੰ ਬੜਾ ਰਵਾਉਂਦੀਆਂ ਨੇ। ਸੰਤ
ਰਾਮਾਨੰਦ ਜੀਓ ਤੇਰੀਆਂ
ਯਾਦਾਂ ਆਉਂਦੀਆਂ
ਨੇ, ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ।
ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ, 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 ਤੇਰੀਆਂ ਯਾਦਾਂ ਆਉਂਦੀਆਂ ਨੇ। ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵੰਦਾਸ ਮਹਾਰਾਜ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਤੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਜ਼ਿਆਦਾ ਲੰਬਾ ਵਿਸਥਾਰ ਪੂਰਵਕ ਨਾ ਜਾਂਦੇ ਹੋਏ ਸੰਤ ਮਹਾਰਾਜ ਰਾਮਾਨੰਦ ਜੀ ਜਿਨ੍ਹਾਂ ਦੀ ਕੁਰਬਾਨੀ ਸਦੀਆਂ ਸਦੀਆਂ ਤੋਂ ਸੁੱਤੀ ਹੋਈ ਕੌਮ ਜਿਹੜੀ ਸੁੱਤੀ ਪਈ ਸੀ, ਬੰਦਾ ਸੁੱਤਾ ਹੋਵੇ, ਜਗਾਉਣਾ ਹੋਵੇ ਸੁੱਤੇ ਪਏ ਨੂੰ ਕੀ ਕਰਦੇ ਆ?
ਕੀ ਜੈ। ਕੀ ਜੈ। ਕੀ ਜੈ।
ਆਵਾਜ਼ ਮਾਰਦੇ ਆ। ਬੰਦਾ ਨਹੀਂ ਫਿਰ ਜਾਗਦਾ, ਫੜ ਕੇ ਹਿਲਾਉਂਦੇ ਆ ਉਹਨੂੰ। ਜ਼ਿਆਦਾ ਹੀ ਗਹਿਰੀ ਨਿੰਦਰਾ ਵਿੱਚ ਹੋਵੇ, ਪਾਣੀ ਦਾ ਛੱਟਾ ਮਾਰਦੇ ਆ। ਜਦੋਂ ਕਈ ਵੇਲੇ ਪਾਣੀ ਦਾ ਛੱਟਾ ਮਾਰਿਆ ਜਾਂਦਾ, ਬੰਦਾ ਜਾਗਦਾ। ਸੰਤ ਮਹਾਰਾਜ ਰਾਮਾਨੰਦ ਜੀ, ਜਿਨ੍ਹਾਂ ਨੇ ਰਵਿਦਾਸੀਆ ਕੌਮ ਨੂੰ ਜਗਾਇਆ ਔਰ ਆਪਣੇ ਖੂਨ ਦਾ ਛੱਟਾ ਰਵਿਦਾਸੀਆ ਕੌਮ ਦੇ ਉੱਤੇ ਮਾਰਿਆ, ਸਦੀਆਂ ਸਦੀਆਂ ਤੋਂ ਸੁੱਤੀ ਕੌਮ ਅੱਜ ਜਾਗ ਪਈ ਔਰ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਔਲਾਦ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਨੂੰ ਅਸੀਂ ਪੜ੍ਹ ਕੇ ਸੁਣ ਕੇ ਆਪਣੇ ਸਾਰੇ ਕਾਰਜ ਅੱਜ ਅੰਮ੍ਰਿਤ ਬਾਣੀ ਦੇ ਨਾਲ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਸਾਨੂੰ ਧਰਮ ਪ੍ਰਾਪਤ ਹੋਇਆ ਹੈ, ਰਵਿਦਾਸੀਆ ਧਰਮ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅਸੀਂ ਸਾਰੀਆਂ ਸੰਗਤਾਂ ਸੰਤ ਮਹਾਰਾਜ ਰਾਮਾਨੰਦ ਜੀ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਵਿਚਾਰਧਾਰਾ ਨੂੰ ਹੋਰ ਅੱਗੇ ਜਨ ਜਨ ਤੱਕ ਲੈ ਕੇ ਚੱਲੀਏ। ਜਦੋਂ ਬੰਦਾ ਸੱਚ ਦੇ ਮਾਰਗ ਤੇ ਚੱਲਦਾ ਹੈ, ਕਠਿਨਾਈਆਂ, ਔਕੜਾਂ, ਪਰੇਸ਼ਾਨੀਆਂ ਬਹੁਤ ਆਉਂਦੀਆਂ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਦੁਨੀਆ ਦੇ ਉੱਤੇ ਅੱਜ ਮਹਾਰਾਜ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ ਰਵਿਦਾਸੀਆ ਕੌਮ ਨੂੰ ਇੱਥੇ ਲਿਆਉਣ ਤੱਕ ਬੇਅੰਤ ਕਠਿਨਾਈਆਂ, ਬੇਅੰਤ ਕੁਰਬਾਨੀਆਂ ਉਹਨਾਂ ਦੇ ਜੀਵਨ ਵਿੱਚ ਆਈਆਂ ਹੋਣਗੀਆਂ, ਲੇਕਿਨ ਅੱਜ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਅੱਜ ਪੂਰੇ ਵਿਸ਼ਵ ਭਰ ਦੀਆਂ ਸੰਗਤਾਂ ਸੰਤ ਮਹਾਰਾਜ ਰਾਮਾਨੰਦ ਜੀ ਉਹਨਾਂ ਨੂੰ ਯਾਦ ਕਰਦੇ ਆ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਸ਼ਬਦਾਂ ਦੇ ਨਾਲ ਹੀ ਗੁਰੂ ਚਰਨਾਂ ਵਿੱਚ ਨਮਸਕਾਰ ਕਰਦੇ ਹੋਏ ਇੱਥੇ ਮੈਂ ਬਾਣੀ ਨੂੰ ਵਿਰਾਮ ਦਿੰਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ, ਬੋਲੇ ਸੋ ਨਿਰਭੈ ਅਮਰ ਸ਼੍ਰੀ ਸੰਤ ਰਾਮਾਨੰਦ ਮਹਾਰਾਜ, ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸਤਨਾਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।